ਸਤਿ ਸ਼੍ਰੀ ਅਕਾਲ ਜੀ। ਲਓ ਜੀ, ਬਹੁਤ ਸੋਹਣਾ ਆਰਟੀਕਲ ਰੈਡੀ ਕਰਵਾਇਆ ਪਿਓਰ ਔਰਗੈਂਜ਼ਾ ਦੇ ਵਿੱਚ। ਟੋਟਲੀ ਪੈਚ ਦਾ ਤੇ ਥ੍ਰੈਡ ਦਾ ਕੰਮ ਰੈਡੀ ਕਰਵਾਇਆ। ਬਹੁਤ ਸ਼ਾਨਦਾਰ ਕਨਸੈਪਟ ਆ। ਵਰਕ ਚੈੱਕ ਕਰ ਲਓ ਜੀ, ਕਿੰਨਾ ਸੋਹਣਾ ਵਰਕ ਹੋਇਆ। ਬਹੁਤ ਸੋਹਣਾ ਬਿਊਟੀਫੁਲ ਵਰਕ ਕਰਵਾਇਆ ਜੀ। ਔਰ ਵਰਕ ਦੇਖੋ, ਪੂਰਾ ਸਫਾਈ ਨਾਲ ਵਰਕ ਕਰਵਾਇਆ ਹੈ। ਔਰ ਜਿਹੜੀ ਬਾਟਮ ਹੈ ਜੀ, ਪਿਓਰ ਮਸਲੀਨ ਦੀ ਬਾਟਮ ਆਊਗੀ ਤੇ ਜਿਹੜੀ ਸ਼ਰਟ ਦੀ ਇਨਰ ਹੈ, ਉਹ ਵੀ ਨਾਲ ਆਊਗਾ। ਸ਼ਰਟ ਦਾ ਇਨਰ ਨਾਲ ਆਊਗਾ ਜੀ। ਕਲਰ ਆਪਾਂ ਚਾਰ ਰੈਡੀ ਕਰਵਾਏ ਨੇ, ਕਲਰ ਬਹੁਤ ਸੋਹਣੇ ਰੈਡੀ ਕਰਵਾਏ ਨੇ, ਚਾਰ ਕਲਰ ਰੈਡੀ ਕਰਵਾਏ ਨੇ। ਤੇ ਜਿਹੜਾ ਦੁਪੱਟਾ ਆਊਗਾ ਜਿਹਦਾ, ਬਹੁਤ ਸੋਹਣਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਊ, ਫੈਂਸੀ ਦੁਪੱਟਾ, ਬਹੁਤ ਸੋਹਣਾ ਜੀ। ਦੁਪੱਟਾ ਵੀ ਪੂਰਾ ਉੱਪਰ 2.5 ਮੀਟਰ ਦਾ ਦੁਪੱਟਾ ਆਊਗਾ ਜੀ। ਔਰ ਫੋਰ ਸਾਈਡ ਲੈਸ ਵੀ ਲੱਗੀ ਹੋਊ ਦੁਪੱਟੇ ਦੇ ਉੱਪਰ। ਬਹੁਤ ਸੋਹਣਾ ਦੁਪੱਟਾ ਰੈਡੀ ਕਰਵਾਇਆ। ਦੇਖੋ ਜੀ, ਪਿਓਰ ਔਰਗੈਂਜ਼ਾ ਦੇ ਵਿੱਚ ਹੈ। ਫਰੋਜ਼ੀ ਕਲਰ ਆ ਗਿਆ ਇੱਕ ਇਹਦੇ ਵਿੱਚ ਇਹ। ਤੇ ਕਲਰ ਦੇਖੋ ਜੀ, ਬਹੁਤ ਸੋਹਣੇ। ਨੈਕਸਟ ਇਹਦੇ ਵਿੱਚ ਪੀਚ ਕਲਰ ਆਊਗਾ ਜੀ। ਕਲਰ ਦੇਖੋ, ਗੌਰ ਕਰੋ ਕਲਰਾਂ ਦੇ, ਬਹੁਤ ਸੋਹਣਾ ਜੀ। ਪ੍ਰਾਈਸ ਕੋਈ ਆਪਾਂ 2000 ਜਾਂ 2500 ਨਹੀਂ ਰੱਖਿਆ ਲੋਕਾਂ ਵਾਂਗੂ, ਆਪਾਂ 1600 ਪ੍ਰਾਈਸ ਰੱਖਿਆ ਜੀ। ਜਿਹੜਾ 100 ਰੁਪਏ ਪ੍ਰੋਫਿਟ ਹੈ ਜੀ, ਆਪਾਂ ਉਹ ਜਾਇਜ਼ ਕਹਿ ਕੇ ਲੈਣਾ। 1500 ਦਾ ਆਇਆ, 1600 ਦਾ ਵੇਚਣਾ ਹੈਗਾ। ਭੇਜਣ ਦਾ ਖਰਚਾ 60 ਰੁਪਏ ਇੱਕ ਸੂਟ ਦਾ। ਇੱਕ ਸੂਟ ਦਾ ਭੇਜਣ ਦਾ ਖਰਚਾ 60 ਰੁਪਏ ਆਲ ਇੰਡੀਆ, ਦੋ ਦਾ 80 ਰੁਪਏ, ਚਾਰ ਦਾ 100 ਹੈ ਜੀ। ਲਵੈਂਡਰ ਕਲਰ ਆ ਗਿਆ ਦੇਖੋ ਜੀ। ਨੈਕਸਟ ਆਊਗਾ ਓਨੀਅਨ ਕਲਰ। ਚਾਰ ਕਲਰ ਰੈਡੀ ਕਰਵਾਏ ਨੇ, ਚਾਰੇ ਕਲਰ ਜਿਹੜੇ ਰੈਡੀ ਕਰਵਾਏ ਨੇ ਆਪਾਂ ਇੰਗਲਿਸ਼ ਕਲਰ ਰੈਡੀ ਕਰਵਾਏ ਨੇ। ਪ੍ਰਾਈਸ 1600 ਰੱਖਿਆ ਜੀ, ਓਨਲੀ 1600 ਦਾ ਪ੍ਰਾਈਸ ਹੈ। ਔਰ ਜਿਹੜੀ ਮੇਰੀ ਭੈਣਾਂ ਕਸਟਮਰ ਬਾਹਰੋਂ ਆਉਂਦੇ ਨੇ ਜੀ, ਇੱਕ ਮੇਰੀ ਬੇਨਤੀ ਹੋਰ ਹੈ, ਸਾਡੀ ਸ਼ਾਪ ਤੇ ਪ੍ਰਾਈਸ ਫਿਕਸ ਪ੍ਰਾਈਸ ਸ਼ਾਪ ਆਪਣੀ, ਕੋਈ ਆਪਾਂ ਬਾਰਗੇਨਿੰਗ ਨਹੀਂ ਕਰਦੇ। ਪਲੀਜ਼ ਆ ਕੇ ਬਾਹਰੋਂ ਇਹ ਗੱਲ ਨਾ ਸੋਚਿਆ ਕਰੋ ਵੀ ਵੱਧ ਘੱਟ ਵੀ ਕਰਾਂਗੇ ਆਪਾਂ। ਸਾਡੀ ਦੁਕਾਨ ਤੇ ਇੱਕੋ ਹੀ ਰੇਟ ਹੈ। ਬਸ ਇਹ ਮਨ ਬਣਾ ਕੇ ਆਇਆ ਕਰੋ ਜੀ ਵੀ ਇੱਕੋ ਹੀ ਰੇਟ ਆਪਣੀ। 1600 ਪ੍ਰਾਈਸ ਹੈ, ਪਿਓਰ ਔਰਗੈਂਜ਼ਾ, ਦੁਪੱਟਾ ਵਰਕ ਹੈ, ਸ਼ਰਟ ਦਾ ਇਨਰ ਵੀ ਨਾਲ ਹੈਗਾ। ਲਵੈਂਡਰ ਕਲਰ ਆ ਗਿਆ ਦੇਖੋ ਜੀ, ਜਲਦੀ ਸਕਰੀਨਸ਼ਾਟ ਲਈ ਚਲੋ। ਪੀਚ ਕਲਰ ਆ ਗਿਆ ਦੇਖੋ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਨੈਕਸਟ ਆ ਗਿਆ ਫਰੋਜ਼ੀ ਕਲਰ। ਚਾਰ ਕਲਰ ਨੇ ਜੀ, ਚਾਰੇ ਕਲਰ ਲੇਟੈਸਟ ਨੇ।